ਦੀਦੀ ਜੀ ਘਰੇ ਜੇ? ਦੀਦੀ ਜੀ ਘਰੇ ਹੋ?
ਹਾਂ ਬਾਊ, ਘਰੇ ਹੀ ਆ। ਅੱਜ ਕਿੱਧਰ ਆਉਣੇ ਹੋ ਗਏ ਆ?
ਅੱਜ ਫਿਰ ਕੀ ਕਰਨ ਡੇ ਤੁਸੀਂ?
ਕਰਨਾ ਕੁਰਨਾ ਬਾਊ ਮੈਂ ਕੀ ਓ। ਮੈਨੂੰ ਆਂਹਦਾ ਡੰਗਰਾਂ ਦਾ ਧਿਆਨ ਰੱਖੀਂ, ਮੈਂ ਤੇ ਕੋਈ ਕੰਮ ਨਹੀਂ ਕੀਤਾ, ਸਵੇਰ ਦੀ ਇੱਥੇ ਬੈਠੀ ਡੰਗਰਾਂ ਦਾ ਹੀ ਧਿਆਨ ਰੱਖੀ ਜਾਣ ਡਈ ਆਂ। ਤੂੰ ਕੀ ਬਾਊ ਕਰਨ ਡਈ ਸਵੇਰ ਦੀ ਅੱਜ?
ਮੈਂ ਦੀਦੀ ਕੀ ਕਰਨਾ ਈ ਓ, ਉਹ ਪਾਥੀਆਂ ਜੇ ਲਾਉਣ ਵਾਲੀਆਂ ਸੀ, ਮੈਂ ਤੇ ਉਹ ਲਾ ਲੂ ਕੇ ਤੇ ਮੈਂ ਕਿਹਾ ਚੱਲ ਦੀਦੀ ਦੇ ਘਰੇ ਹੋ ਕੇ ਆਉਣੀ ਆ।
ਨਿਬੜ ਗਿਆ ਪਾਥੀਆਂ ਦਾ?
ਹਾਂ। ਦੀਦੀ, ਮੈਨੂੰ ਨਾ ਇੱਕ ਗਲਾਸ ਠੰਡਾ ਪਾਣੀ ਦਾ ਦੇ।
ਲੈ, ਇਹ ਕਾਹਦੀ ਗੱਲ ਕੀਤੀ ਐ? ਹੁਣੇ ਲਿਆ ਕੇ ਦਿੰਦੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ ਇਹਦੀ, ਵੀ ਪਾਣੀ ਤੇ ਚੱਲ ਠੀਕ ਆ, ਪਰ ਇਹਨੇ ਗੰਢਾ ਕਿਉਂ ਨਾਲ ਮੰਗ ਲਿਆ ਵਾ? ਚੱਲ ਏਦਾਂ ਕਰਦੀ ਆ, ਨਾਲ ਗੰਢਾ ਵੀ ਲੈ ਹੀ ਜਾਂਦੀ ਆ। ਆਹ ਲੈ ਪਾਣੀ, ਆਹ ਲੈ ਗੰਢਾ।
ਹਾਏ ਹਾਏ, ਮੈਂ ਤੇਰੇ ਕੋਲ ਪਾਣੀ ਮੰਗਾਇਆ, ਗੰਢਾ ਮੈਂ ਕਰਨਾ ਸੀ?
ਆਪੇ ਤੇ ਤੂੰ ਮੰਗਾਇਆ, ਮੈਂ ਕੀ ਕਰਾਂ ਹੁਣ ਇਹਦਾ?
ਮੈਂ ਇਹਨੂੰ ਕਰਨਾ ਏ। ਆ ਗੰਢਾ ਫੜ ਤੇ ਮੇਰੇ ਸਿਰ 'ਚ ਝੱਸ ਦੇ ਹੁਣ। ਲੈ, ਆਹ ਕਰਨ ਡਿਆ ਪਈ ਹੁਣ।
ਤੂੰ ਆਪੇ ਤੇ ਕਿਹਾ ਮੇਰੇ ਸਿਰ 'ਚ ਝੱਸ ਦੇ।
ਹਾਂ ਦੀਦੀ, ਤੂੰ ਇਹ ਕੀ ਕਰਨ ਡਈ ਆ?
ਤੇ ਤੂੰ ਆਪੇ ਤੇ ਕਹਿੰਦੀ ਮੇਰੇ ਸਿਰ 'ਚ ਗੰਢਾ ਮਲ ਦੇ।
ਸੋਨੂ ਭਾਈ ਸੱਚੇ ਆਂਦੇ ਸੀ।
ਕੀ ਆਂਦਾ ਸੀ?
ਤੂੰ ਕਮਲੀ ਆ।
ਕੀ ਗੱਲ, ਬੜਾ ਭੱਜਾ ਜਾਣ ਡਿਆ?
ਉਹ ਭੱਜਾ ਹੀ ਜਾਣਾ ਭਰਾ।
ਕੀ ਹੋ ਗਿਆ?
ਡੰਗਰ ਕਣਕ 'ਚ ਵੜਿਆ ਈ ਓ। ਤੇ ਉਹਨੂੰ ਮੈਂ ਕਹਿ ਕੇ ਗਿਆ ਸੀ ਵੀ ਡੰਗਰਾਂ ਦਾ ਧਿਆਨ ਰੱਖੀਂ। ਅੱਛਾ। ਤੇ ਉਹ ਪਤਾ ਨਹੀਂ ਕਿੱਥੇ ਗੱਲੀਂ ਪਈ। ਉਹ ਤੂੰ ਇੱਥੇ ਬੈਠੀ ਆ।
ਉਹ ਤੂੰ ਆਪੇ ਤੇ ਕਿਹਾ ਡੰਗਰਾਂ ਦਾ ਧਿਆਨ ਰੱਖੀਂ।
ਤੇ ਡੰਗਰ ਕਿੱਥੇ ਆ?
ਉਹ ਨਹਿਰ ਟੱਪ ਕੇ, ਜਾ ਫੜ ਲਿਆ ਜਾ ਕੇ।
ਕੁੜੀ ਜਾਵੀ ਆ, ਮੈਂ ਤੈਨੂੰ ਧਿਆਨ ਰੱਖਣ ਵਾਸਤੇ ਕਿਹਾ ਸੀ, ਮੈਂ ਤੈਨੂੰ ਇਹ ਤੇ ਨਹੀਂ ਕਿਹਾ ਵੀ ਉਹਨਾਂ ਨੂੰ ਖੁੱਲ੍ਹੇ ਛੱਡ ਦੇ ਤੇ ਜਿੱਥੇ ਮਰਜ਼ੀ ਤੁਰੇ ਫਿਰਨ, ਤੇ ਤੂੰ ਧਿਆਨ ਹੀ ਰੱਖਣਾ ਵਾ ਵੀ ਨਹਿਰ ਟੱਪ ਗਏ ਆ।
ਤੇ ਮੈਂ ਬੈਠੀ ਧਿਆਨ ਰੱਖਣ ਡਈ ਇੱਥੇ।
ਹਾਏ ਓਏ ਰੱਬਾ। ਧਿਆਨ ਰੱਖਣ ਡਈ ਆ, ਧਿਆਨ ਰੱਖਣ ਨੂੰ ਉਹ ਟੱਪ ਜਾਣਗੇ ਨਹਿਰ ਤੇ ਫੇਰ ਫੜ ਲਿਆਇਓ।
2 ਘੰਟੇ ਹੋ ਗਏ ਮੈਨੂੰ ਇੱਥੇ ਬੈਠੀ ਨੂੰ, ਤਾਂ ਵੀ ਮੇਰਾ ਹੀ ਕਸੂਰ ਕੱਢ ਕੇ ਰੱਖਤਾ। 2 ਘੰਟੇ ਹੋ ਗਏ ਮੈਂ ਬੈਠੀ, ਧਿਆਨ ਹੀ ਰੱਖਿਆ ਇੱਥੇ ਮੈਂ ਉਦੋਂ ਦਾ। ਡੰਗਰ ਗਵਾਚੇ ਤੇ ਨਹੀਂ ਨਾ, ਨਹਿਰ ਵੱਲ ਨੂੰ ਹੀ ਗਏ ਆ, ਆਪੇ ਨਹਿਰ ਵੱਲੋਂ ਫੜ ਕੇ ਲੈ ਆਉਣੇ। ਮੈਨੂੰ ਅੱਧੇ ਗਾਲਾਂ ਕੱਢਦੇ ਰਹਿਣਾ।